ਤੁਰੇ ਨਾ ਕਿ ਤੇ ਸੀਵਰੇਜ ਬੰਦ ਨੂੰ ਨੌਕਾ ਨੂੰ ਲੈਣਾ ਹੈ ਉਹ ਕਹਿੰਦੇ ਸਾਨੂੰ ਇਹ ਬਸਤੀ ਉਹਦਾ ਵੋਟੇ ਨਹੀਂ ਮਿਲੀ ਆ ਨਗਰ ਕੌਂਸਲ ਦੇ ਅਧਿਕਾਰੀ ਤੇ ਪ੍ਰਧਾਨ ਨੇ ਬੇਖਬਰ ਇਮਾਮਗੜ ਰੋਡ ਤੇ ਕਾਲੂ ਬਸਤੀ ਦੇ ਲੋਕ ਪਿਛਲੇ 3 ਮਹੀਨਿਆਂ ਤੋਂ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਪਰੇਸ਼ਾਨ ਕੱਲ ਅਸੀਂ ਕਮੇਟੀ ਦੇ ਬਾਹਰ ਲਾਵਾਂ ਨਗਰ ਕੌਂਸਲ ਦੇ ਅਧਿਕਾਰੀ ਪ੍ਰਧਾਨ ਤੇ ਡਿਪਟੀ ਕਮਿਸ਼ਨਰ ਨੂੰ ਲਿਖਤੀ ਸ਼ਿਕਾਇਤ ਕਰਨ ਦੇ ਬਾਵਜੂਦ ਨਹੀਂ ਨਿਕਲਿਆ ਕੋਈ ਹੱਲ ਦੁਖੀ ਹੋ ਕੇ ਲੋਕ ਅਜਨਗਰ ਕੌਂਸਲ ਦੇ ਅਧਿਕਾਰੀ ਪ੍ਰਧਾਨ ਦੀ ਅਣਦੇਖੀ ਦੇ ਖਿਲਾਫ ਕੀਤਾ ਰੋੜ ਜਾਮ ਪੰਜਾਬ ਸਰਕਾਰ ਕਾਰਜ ਸਾਧਕ ਅਫਸਰ ਪ੍ਰਧਾਨ ਤੇ ਵਿਧਾਇਕ ਖਿਲਾਫ ਜਾਮ ਕੇ ਕੀਤੀ ਨਾਰੇਬਾਜ਼ੀ ਤੇ ਚੇਤਾਵਨੀ ਦਿੱਤੀ ਹੈ ਕਿ ਜੇ ਅੱਜ ਹੱਲ ਨਾ ਕੱਢਿਆ ਗਿਆ ਤਾਂ ਹੋਰ ਬਸਤੀ ਦੇ ਲੋਕਾਂ ਨੂੰ ਨਾਲ ਲੈ ਕੇ ਨਗਰ ਕੌਂਸਲ ਦਫ਼ਤਰ ਜਾਂ ਲੁਧਿਆਣਾ ਬਾਈਪਾਸ ਚੌਕ ਜਾਮ ਕਰਨ ਲਈ ਹੋ ਜਾਣਗੇ ਮਜਬੂਰ ਮਲੇਰਕੋਟਲਾ ਤੋਂ ਮੁਨਸ਼ੀ ਫਾਰੂਕ ਦੀ ਵਿਸ਼ੇਸ਼ ਰਿਪੋਰਟ ਅਸੀਂ ਜੇ ਬੱਚਿਆਂ ਨੂੰ ਕਹਿੰਨੇ ਆ ਕਿ ਬੱਚਿਓ ਨਮਾਜ਼ ਪੜਨ ਜਾਓ ਬੱਚੇ ਕਹਿੰਦੇ ਅਸੀਂ ਨਹੀਂ ਜਾਣਾ ਅਸੀਂ ਗੰਦੇ ਪਾਣੀ 'ਚ ਡਿੱਗ ਜਵਾਂਗੇ ਕੀ ਨਾ ਤੁਹਾਡਾ ਮੇਰਾ ਨਾਮ ਰਫੀਆ ਹੈ ਅਨੇ ਕਾਲੂ ਬਸਤੀ ਨੇ ਦੀ ਰਾਨ ਵਾਲੀ ਬਸੈਂਦਰੀਆਂ ਯਾਨੀ ਕਿ ਸਾਡੀ ਸਮੱਸਿਆ ਅਜ ਤੋਂ 2.5 ਸਾਲ ਪਹਿਲਾਂ ਦੀ ਸਮੱਸਿਆ ਇਹ ਆ ਬੱਲੇ ਪੀਹੀਆਂ ਜਿਹੜੀਆਂ ਬਣਾਈਆਂ ਨੇ ਉਹਨਾਂ ਨਾਲ ਜਿਹੜੇ ਸੀਵਰੇਜ ਬਣਾਏ ਗਏ ਨੇ ਉਨਾ ਵਿੱਚ ਯਾਨੀ ਪ੍ਰੋਪਲ ਪਾਣੀ ਦੀ ਨਿਕਾਸ ਨਹੀਂ ਹੈਗਾ ਠੀਕ ਹੈ ਉਹ ਪ੍ਰੋਬਲਮ ਅਸੀਂ ਇੰਨੇ ਟਾਈਮ ਤੋਂ ਯਾਨੀ ਕਿ ਬਹੁਤ ਟਾਈਮ ਤੋਂ ਅਸੀਂ ਜਾ ਰਹੇ ਹਾਂ ਕਮੇਟੀ 'ਚ ਜਾ ਰਹੇ ਆ ਆ ਰਹੇ ਆ ਠੀਕ ਹੈ ਸਾਨੂੰ ਬਸ ਇਹਨਾਂ ਸ਼ਾਸ਼ਨ ਦੇ ਕੇ ਭੇਜ ਦਿੱਤਾ ਜਾਂਦਾ ਹੈ ਕਿ ਤੁਹਾਡਾ ਜਿਹੜਾ ਵੀ ਮਸਲਾ ਪਾਣੀ ਦਾ ਹੈਗਾ ਤੁਹਾਡੇ ਨਿਕਾਸ ਦਾ ਪਾਣੀ ਦਾ ਅਸੀਂ ਹੱਲ ਕਰਾਂਗੇ ਪਰ ਸਾਡਾ ਇਸ ਸਮੇਂ ਇੱਥੇ ਦੀ ਕਿਚੇ ਚ ਬਹੁਤ ਬੁਰਾ ਹਾਲ ਆ ਮਰਜ਼ੀ ਦਾ ਸਾਡੀ ਘਰਾਂ ਵਿੱਚ ਠੀਕ ਹੈ ਸਾਡੇ ਘਰਿਆਂ ਨੂੰ ਮਰਜ਼ੀ 'ਚ ਨਮਾਜ਼ ਪੜਨ ਜਾਣ ਵਿੱਚ ਬਹੁਤ ਦਿੱਕਤ ਆਉਂਦੀ ਆ ਅਸੀਂ ਜੇ ਬੱਚਿਆਂ ਨੂੰ ਕਹਿੰਨੇ ਆ ਕਿ ਬੱਚਿਓ ਨਮਾਜ਼ ਪੜਨ ਜਾਓ ਬੱਚੇ ਕਹਿੰਦੇ ਅਸੀਂ ਨਹੀਂ ਜਾਣਾ ਅਸੀਂ ਗੰਦੇ ਪਾਣੀ ਚ ਗਿਰ ਜਾਵਾਂਗੇ ਠੀਕ ਆ ਸਾਡੇ ਬੱਚੇ ਜੇ ਰੱਬ ਦਾ ਨਾਮ ਨਹੀਂ ਲੈਣਗੇ ਠੀਕ ਆ ਇਸ ਕਰਕੇ ਸਾਨੂੰ ਸਰਕਾਰ ਵੱਲੋਂ ਪੂਰੀ ਮਦਦ ਦਿੱਤੀ ਜਾਵੇ ਵਰਨਾ ਅਸੀਂ ਅੱਜ ਇੱਥੇ ਤਰਨਾ ਲਾਇਆ ਆ ਕੱਲ ਅਸੀਂ ਕਮੇਟੀ ਦੇ ਬਾਹਰ ਲਾਵਾਂਗੇ ਜੇ ਸਾਡਾ ਹੋਰ ਤਿੱਕਰ ਨਹੀਂ ਹੋਇਆ ਤੇ ਉਸ ਤੋਂ ਅਸੀਂ ਅੱਗੇ ਵੀ ਜਾਵਾਂਗੇ ਲੇਕਿਨ ਸਾਨੂੰ ਖਾਸ਼ਨ ਚਾਹੀਦਾ ਉਹਨਾਂ ਬਲੋ ਪੱਕਾ ਕਿ ਹਾਂ ਵੀ ਕੱਦ ਸਾਡਾ ਹੱਲ ਕਰਕੇ ਦਿੰਦੇ ਨੇ ਵਰਨਾ ਅਸੀਂ ਅੱਜ ਇੱਥੇ ਆ ਕੱਲ ਅਸੀਂ ਹੋਰ ਅੱਗੇ ਜਾਵਾਂਗੇ ਮੈਂ ਆਈ ਅਬਦਲ ਗਫਾਰ ਸਾਲਾਹ ਮੁਮਮਰ ਰਫੀਕ ਨਾਮਗੜ ਰੋਡ ਕਾਲੂ ਵਸਤੀ ਅੱਛਾ ਉਹ ਧਰਨੇ ਦੇ ਦਾ ਗਾਦੇ ਵਸੇ ਧਰਨੇ ਦਾ ਸਾਡਾ ਮਕਸਦ ਇਹ ਹੈ ਜੀ ਤਿੰਨ ਮਹੀਨਿਆਂ ਦੇ ਵਿੱਚ ਇਹ ਸਾਡੀ ਲੈਨ ਹੈ ਜਿਹੜੀ ਉਰੋਂ ਕਾਲੂ ਵਸਤੀ ਤੋਂ ਚੱਲ ਕੇ ਮੁਸਤਾਕ ਵਸਤੀ ਹੋ ਗਈ ਬਾਹਰ ਨਿਕਲਦੀ ਹੈ ਤਿੰਨ ਮਹੀਨਿਆਂ ਤੋਂ ਸਾਡੀ ਲੈਨ ਬੰਦਾ ਹੈ ਪ੍ਰਧਾਨ ਖੋਦੇ ਚੁੱਕਿਆ ਐਮਸੀ ਦੇ ਚੁੱਕਿਆ ਇਹਦਾ ਕੋਈ ਹੱਲ ਨਹੀਂ ਉਹ ਸਾਹਮਣੇ ਮਸੀਤ ਹੈ ਮਸੀਤ ਜਦ ਗੱਡੀਆਂ ਲੰਘਦੀਆਂ ਨੇ ਉੱਥੇ ਛਿੱਟੇ ਪੈਣੇ ਨੇ ਮਹੱਜਤ ਦੇ ਆ ਕੇ ਚਲੇ ਗਏ ਹੱਲ ਕੋਈ ਨਹੀਂ ਹੋਇਆ ਉੱਥੇ ਅੱਗੇ ਮੁਸਤਾਕਬਾਸ਼ੀ ਦੇ ਵਿੱਚ ਹੈਗੇ ਤਵੇਲੇ ਤਵੇਲਿਆਂ ਦਾ ਗੋਹਾ ਸਾਰਾ ਸੀਵਰੇਜ ਦੇ ਵਿੱਚ ਪੈਂਦਾ ਉਹਦੇ ਕਰਕੇ ਉਹ ਬੰਦ ਹੁੰਦਾ ਜਿਹਦੇ ਕਰਕੇ ਸਾਨੂੰ ਸਾਰਿਆਂ ਨੂੰ ਇਹ ਮਸੀਤ ਤੋਂ ਹੁੰਦੀ ਆ ਸਾਡੇ ਤੇ ਇਹ 3 ਮਹੀਨੇ ਹੋ ਗਏ ਸਾਨੂੰ ਸਾਡੀ ਕੋਈ ਸੁਣਵਾਈ ਨਹੀਂ ਹੋਈ ਸਾਹਿਬ ਆ ਕੇ ਕੱਲ ਐਮਐਲਏ ਸਾਹਿਬ ਉਹਦੇ ਦੀ ਲੰਘੇ ਨੇ ਪਾਣੀ ਦੇ ਵਿੱਚ ਵੀ ਲੰਗੇ ਨੇ ਉਰੇ ਆਪ ਸਾਰਾ ਕੁਝ ਪਤਾ ਹੈ ਪਰ ਕੋਈ ਸੁਣ ਨਹੀਂ ਰਿਹਾ ਸਾਡੇ ਮੁੰਡੇ ਨੇ ਇਤਨੇ ਫੋਨ ਮਾਰਿਆ ਹੁਣ ਨੌਕਾ ਨੂੰ ਲੈਣਾ ਉਹ ਕਹਿੰਦੇ ਸਾਨੂੰ ਇਹ ਵਸਤੀਆਂ ਉਹ ਤਾਂ ਵੋਟੇ ਨਹੀਂ ਮਿਲੀਆਂ ਵੀ ਹੁਣ ਅਸੀਂ ਤੋਬੇ ਹੋਏ ਅੰਦਰ ਡੁੱਬ ਜਾਈਏ ਉਰੇ ਵੋਟਾਂ ਨਹੀਂ ਮਿਲਿਆ ਵੋਟਾਂ ਵੀ ਹੋਣੀਆਂ ਵੋਟਾਂ ਬਹੁਤ ਹੋਣੀਆਂ ਨੇ ਇਹਦਾ ਮਕਸਦ ਇਹ ਆ ਵੀ ਅਸੀਂ ਡੁੱਬ ਜਾਈਏ ਉਰੇ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਅਗਰ ਸਾਡਾ ਹੱਲ ਨਹੀਂ ਕੀਤਾ ਜਾਊਗਾ ਐਸੀ ਦੋ ਤਿੰਨ ਵਸਤੀਆਂ ਇਕੱਠੀਆਂ ਹੋ ਕੇ ਜਾਂ ਤਾਂ ਕਮੇਟੀ ਮੂਰੇ ਬੈਠਾਂਗੇ ਜਾਂ ਲੂਜ਼ਣਾ ਭਾਈ ਬਾਸ ਸਾਡੇ ਜਿਹੜੇ ਸੀਵਰੇਜ ਨੇ ਉਹ ਸਾਰੇ ਪਿੱਛੋਂ ਬੰਦ ਹੋਏ ਹੋਏ ਨੇ ਸਾਡੇ ਮਹੱਲੇ ਦਾ ਬੁਰਾ ਹਾਲਾ ਸਾਡੇ ਬੱਚੇ ਬਿਮਾਰ ਹੋ ਰਹੇ ਨੇ ਠੀਕ ਹੈ ਜੀ ਮਾਜਿਦ ਮੂਹਰੇ ਗੰਦ ਪਿਆ ਹੋਇਆ ਨਮਾਜ਼ੀ ਆ ਰਹੇ ਨਮਾਜ਼ ਪੜ੍ਹਨੀ ਹੋ ਰਹੀ ਔਰੇ ਬਹੁਤ ਪਰੇਸ਼ਾਨ ਆ ਅਸੀਂ ਮਜਬੂਰੀ ਦੇ ਵਿੱਚ ਧਰਨਾ ਲਾਇਆ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ ਤੁਸੀਂ ਨਗਰ ਕੌਂਸਲ ਜੀ ਦੀ ਸ਼ਿਕਾਇਤ ਕੀਤੀ ਅਸੀਂ ਐਪਲੀਕੇਸ਼ਨ ਵੀ ਦਿੱਤੀ ਹੋਈ ਹੈ ਜੀ ਅਸੀਂ ਸਾਡੇ ਐਮਸੀ ਸਾਹਿਬ ਕੋਲੇ ਵੀ ਜਾਏ ਅਸੀਂ ਹਰ ਇੱਕ ਕੋਲ ਹੈ ਸਾਡੀ ਕੋਈ ਨਹੀਂ ਸੁਣਵਾਈ ਹੋ ਰਹੀ ਹੈ ਜੀ ਅਸੀਂ ਮਜਬੂਰਾਂ ਨੇ ਧਰਨੇ ਦੇ ਬੈਠੇ ਆ ਸਾਡਾ ਕੋਈ ਹੋਰ ਹੱਲ ਕੋਈ ਨਹੀਂ ਕਰ ਰਿਹਾ ਅਸੀਂ ਮਜਬੂਰੀ ਦੇ ਵਿੱਚ ਉਹਨੇ ਫਸੇ ਹੋਇਆ ਵੀ ਸਾਡੇ ਹੱਥ ਬੰਨ੍ਹ ਕੇ ਬੈਂਦੀ ਆ ਸਾਡਾ ਹੱਲ ਕੀਤਾ ਜਾਵੇ ਜੀ what